ਲਓ ਜੀ, ਅੱਜ ਆਪਣੇ ਰੀਪਰ ਦਾ ਦਸਵਾਂ ਦਿਨ ਆ ਤੇ ਅੱਜ ਵੀਰ ਜੀ ਸ਼ਰਧਾਈ ਦੀ ਸੇਵਾ ਕਰਨ ਦਾ। ਸਰਪੰਚ ਸਾਹਿਬ ਨੇ ਉਦਣ ਵੀਡੀਓ ਪਾਈ, ਬਹੁਤ ਰੋਸ ਪ੍ਰਗਟ ਕੀਤਾ ਕਿ ਇਹਦੀ ਮੋਟਰ ਤੇ ਤੂੜੀ ਬਣਾਉਣ ਗਿਆ ਸੀ, ਸਮੋਸੇ ਵਿਚਾਰਾ ਲੈ ਕੇ ਆਇਆ, ਰੋਟੀ ਨਹੀਂ ਮਿਲੀ। ਅੱਜ ਵੀਰ ਉਸ ਵੀਡੀਓ ਨੂੰ ਵੇਖ ਕੇ ਸ਼ਰਦਾਈ ਦੀ ਸੇਵਾ ਕਰਨ ਡਿਆ। ਸਰਪੰਚ ਸਾਹਿਬ, ਦੱਸਿਓ ਜਰਾ ਇਹਦੇ ਬਾਰੇ ਕੁਝ।
ਜਿਹੜੀ ਪਰਸੋਂ ਆਪਾਂ ਵੀਡੀਓ ਪਾਈ ਸੀਗੀ, ਉਹ ਵੀਡੀਓ ਨੂੰ ਵੇਖ ਕੇ ਕਈ ਜਾਣਿਆਂ ਨੇ ਰੋਸ ਪ੍ਰਗਟਾਇਆ ਤੇ ਇਸ ਕਰਕੇ ਇਹ ਵੀਰ ਦੀ ਅੱਜ ਆਪਾਂ ਤੂੜੀ ਬਣਾ ਰਹੇ ਆ ਤੇ ਇਹਨਾਂ ਉਹ ਵੀਡੀਓ ਵੇਖ ਕੇ ਵੀ ਸਰਦਾਈ ਦੀ ਸੇਵਾ ਕਰ ਰਹੇ ਆ ਵੀ ਕਿਤੇ ਸਾਡੀ ਵੀ ਕੋਈ ਇਹੋ ਜਿਹੀ ਵੀਡੀਓ ਨਾ ਬਣ ਜੇ, ਇਸ ਕਰਕੇ ਰੀਪਰ ਪਿੱਛੇ ਚੱਲ ਰਿਹਾ ਆ ਤੇ ਹੁਣ ਇੱਥੇ ਸਰਦਾਈ ਬਣ ਰਹੀ ਆ ਤੇ ਇਹ ਨਾਲ ਛੋਟੇ ਬੱਚੇ ਵੀ ਆਏ ਆ ਵੀ ਦੁਪਹਿਰ ਦਾ ਟਾਈਮ ਆ ਤੇ ਸਰਦਾਈ ਬਣਾ ਕੇ ਨਾਲ ਪੀਵਾਂਗੇ। ਚਲੋ ਬਹੁਤ ਵਧੀਆ ਸੇਵਾ ਕੀਤੀ ਇਹਨਾਂ ਤੇ ਮਤਲਬ ਇਹ ਰੀਪਰ ਵਾਲਿਆਂ ਦੀ ਵੀ ਸੁਣੀ ਗਈ ਆ, ਬਾਬਿਆਂ ਦੀ ਸਾਰੇ ਕਰਦੇ ਸੇਵਾ, ਪਰ ਅੱਜ ਸਰਦਾਈ ਵਾਲੇ ਆ ਵੀਰਾਂ ਨੇ ਇਹ ਕਰਕੇ ਮੌਕਾ ਸਾਨੂੰ ਦਿੱਤਾ ਆ ਵੀ ਰੀਪਰ ਤੇ ਜਿਹੜੇ ਬੰਦੇ ਆ ਉਹਨਾਂ ਨੂੰ ਵੀ ਸਰਦਾਈ ਪਿਆਈ ਜਾਵੇ।
ਸਾਡੀ ਵੀਡੀਓ ਪਾਉਣ ਦਾ ਮਕਸਦ ਇਹੀ ਆ, ਕੰਪੈਨ ਹੋਇਆ, ਰੀਪਰ ਹੋਇਆ, ਉਹਨਾਂ ਵੀਰਿਆਂ ਨੂੰ ਦੂਰੋਂ ਆਉਂਦੇ ਆ, ਰੋਟੀ ਪਾਣੀ ਦੀ ਸੇਵਾ ਜ਼ਰੂਰ ਕੀਤੀ ਜਾਵੇ। ਮੇਨ ਮੋਟਿਵ ਸਾਡਾ ਇਹ ਆ।